ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਲਓ ਜੀ, ਤੇ ਕੋਠੇ ਤੇ ਦੀ ਵੀਡੀਓ ਅਪਲੋਡ ਕਰਨਾ ਆਪਾਂ ਨਾ। ਤੇ ਇੱਥੋਂ ਆਪਣਾ ਆੜੀ ਦਿਸੇ ਨਾ ਗੋਸ਼ਾ ਮਾਨਾ ਵਾਲਾ, ਆਪਣੇ ਕੋਲੇ ਕੋਲੇ ਘਰ ਹੀ ਸਾਰਿਆਂ ਦੇ। ਇਹ ਉਹ ਫਿਰਦਾ ਉਹ ਰਹਾ ਕਬੂਤਰ ਭਾਈ ਪਿਆ ਦਾ, ਕਬੂਤਰ ਇੱਕ ਉੱਡੀ ਜਾਂਦਾ ਗਾ। ਤੇ ਮਤਲਬ ਉਹਦੇ ਅੱਜ ਤਰੀਕ ਨਹੀਂ ਕਿੰਨੀ ਕਿ ਕੱਲ ਨੂੰ ਗੇੜੇ ਆ ਉਹਦੇ, ਅਠਾਈ ਤਰੀਕ ਨੂੰ ਛੱਡਣੀ ਬਾਜੀ ਘਲਾਉਟੇ ਨੇ। ਉਹ ਵੇਖੋ ਖੁੱਡੇ 'ਚ ਬੜਾ ਬੈਠਾ, ਉਹਨੂੰ ਕੋਈ ਪਤਾ ਨਹੀਂ ਵੀ ਇੰਨੀ ਵਾਟ ਮੈਨੂੰ ਜ਼ੂਮ ਕਰ ਕਰ ਵੇਖੀ ਜਾਂਦਾ ਹੈ। ਉਹ ਕਿੱਥੇ ਫਿਰਦਾ ਗਾ। ਠੀਕ ਹੈ, ਇਹ ਹੋ ਰਿਹਾ ਇਹ ਘਲਾਉਟਾ ਮਾਨਾ ਵਾਲਾ, ਤੇ ਉਹਨੂੰ ਕੋਈ ਪਤਾ ਨਹੀਂ। ਕਾਕੂ ਇਧਰ ਗੋਸ਼ੇ ਨੂੰ ਵੀ ਪਤਾ ਨਾ, ਉਹਨੂੰ ਕੋਈ ਪਤਾ ਨਹੀਂ, ਉਹਦੀ ਫੁੱਲ ਨਹੀਂ ਕਬੂਤਰ ਚ ਹੈ। ਇਹ ਬੰਦਾ ਆ ਜਾਂਦਾ ਕਬੂਤਰ ਦਾ ਇੱਥੇ ਖੜਦਾ ਆ, ਧੁੱਪ ਪੈਂਦੀ ਸਾਹਮਣੇ, ਉਹ ਦੀਂਦਾ ਨਹੀਂ ਮੈਨੂੰ ਵੀ। ਔਰ ਹੈ ਗੋਸ਼ਾ ਮਾਨਾ ਵਾਲਾ। ਚਲੋ ਬਾਬੇ ਕੋਈ ਗੱਲ ਨਹੀਂ, ਵੀਡੀਓ ਅਪਲੋਡ ਕਰਦੇ ਆ। ਤੇ ਉਹਨੂੰ ਕਹਿੰਦਾ ਵਿਚਾਰੇ ਨੂੰ ਮੱਥਾ ਮੁੱਥਾ ਮਾਰਨ, ਕਬੂਤਰ ਭਾਲਣ ਦੇ ਆਪਦਾ ਸਿਰ ਤੇ ਫਿਰਦਾ। ਬਾਹਲੀ ਨਿਗਾਹ ਤੇਜ਼ ਆ ਭੈਣ ਦੇ ਬੰਦੇ ਦੀ, ਓਕੇ ਰਿਪੋਰਟ ਹੀ ਜਮਾ ਵੀ ਰੱਬ ਫਿਰ ਦੀ ਚੀਜ਼ ਭਾਲ ਲੈਂਦਾ। ਤੇ ਉਧਰ ਆਪਣੇ ਬੰਦਿਆਂ ਦੀਆਂ ਵੀ ਲਾਈਟਾਂ ਲੂਟਾਂ ਚੱਲੀ ਜਾਂਦੀਆਂ, ਲਾਈਟਾਂ ਲੂਟਾਂ ਹੁਣ ਬੰਦ ਕਰੀਏ ਮਨਪ੍ਰੀਤ ਨੇ ਵੀ, ਹਾਂ ਹੁਣੇ ਹੀ ਕਰੀਏ ਜੇ। ਤੇ ਘਲੌਟਾ ਸਾਹਿਬ ਹੋ ਰਹੇ। ਚਲੋ ਵੀਡੀਓ ਅਪਲੋਡ ਕਰੀਏ ਕਿਰਨ, ਫਿਰ ਬਣਿਆ ਜੀ। ਤੇ ਰੋਟੀ ਪਾਣੀ ਖਾ ਕੇ ਹੋ ਕੇ ਵਧੀਆ ਰੈਡੀ ਫੈਡੀ ਤੇ ਚੱਲਦੇ ਆ। ਮਨਪ੍ਰੀਤ ਕੋਲ ਚੋਬਰ ਨਹੀਂ ਆਇਆ ਕਿ ਨਹੀਂ ਆਇਆ? ਇੱਕ ਮਿੰਟ, ਅਹ ਚੋਬਰ ਆਇਆ ਖੜਾ ਉਸੇ। ਹਾਂਜੀ, ਚਲੋ ਚੱਲਦੇ ਆ, ਵੇਹਣੇ ਆ ਕੀ ਬਣਦਾ। ਤੇ ਇੱਧਰ ਆਏ ਸੀ ਆਪਾਂ ਹੁਣ, ਤੇ ਵਾਹਵਾ ਚਿਰ ਹੋ ਗਿਆ। ਬਦਾਮ ਨੂੰ ਕੱਟ ਕੇ ਪਾ ਤੇ ਅਸੀਂ, ਤੇ ਸਮਾਨ ਸਮੂਨ ਵੀ ਰਗੜ ਕੇ ਰੱਖਤਾ ਆਪਦਾ। ਤੇ ਮਨਪ੍ਰੀਤ ਦੇ ਘਰੇ ਗਿਆ ਰੋਟੀ ਖਾਣ ਹੁਣ। ਤੇ ਮੈਨੂੰ ਆਇਆ ਸੀ ਗੋਸ਼ੇ ਦਾ ਫੋਨ ਹਨਾ ਯਾਰ, ਤੇ ਉਹ ਕਹਿੰਦਾ ਮੇਰੇ ਕਬੂਤਰਾਂ ਦਾ ਰੰਗ ਲਵਾ ਜਾ, ਕਹਿੰਦਾ ਜੇ ਵਿਹਲਾ ਤਾਂ। ਮੈਂ ਚੱਲ ਲਵਾਇਆ ਨਾ ਕਿ ਕੋਈ ਗੱਲ ਨਹੀਂ। ਤੇ ਮੈਂ ਮਨਪ੍ਰੀਤ ਨੂੰ ਫੋਨ ਕਰ ਦਿਆਂ ਤੇ ਮੈਂ ਜਾਂਦਾ ਉੱਧਰ ਗੋਸ਼ੇ ਕੋਲੇ ਤੇ ਰੰਗ ਲਵਾ ਕੇ ਜਾਵਾਂਗਾ ਬਾਬੇ। ਤੇ ਦਿਖਾਉਣੇ ਹੁਣ ਨਾਲੇ ਕਬੂਤਰ ਗੋਸ਼ੇ ਚੱਲ ਕੇ ਵੀ ਕੀ ਹਿਸਾਬ ਕਿਤਾਬ ਆ, ਕਿੰਨੀ ਤਰੀਕ ਨੂੰ ਬਾਜ ਛੱਡਣੀ ਹੈ ਗੋਸ਼ੇ ਨੇ ਤੇ ਕਿੱਧਰ ਗੇੜੇ ਆ, ਤੁਹਾਨੂੰ ਉਹ ਵੀ ਚੱਲ ਕੇ ਦੱਸ ਦੇਣਾ ਆਪਾਂ। ਤੇ ਪਾਣੀ ਤਾਂ ਪੀ ਲਈਏ ਤੇ ਚੱਲਦੇ ਹਾਂ ਜੀ। ਚੱਲ ਪਏ ਗੋਸ਼ੇ ਕੋਲੇ ਆਪਾਂ ਨਾ, ਠੀਕ ਹੈ। ਤੇ ਉਧਰ ਬੈਠਾ ਗੋਸ਼ਾ ਹੀ ਸਾਹਮਣੇ, ਕਬੂਤਰਬਾਜ਼ ਬਹੁਤ ਸਿਰਾ ਪਲੇਅਰ ਆ। ਤੇ ਉਹਦੇ ਕਬੂਤਰ ਨਾਲ ਰੰਗ ਲਾਉਣੇ ਚੱਲ ਕੇ। ਤੇ ਬਹਿਣੇ ਕੀ ਬਣਦਾ, ਇੱਕ ਤਾਂ ਹਾਰ ਨਹੀਂ ਵਾਲੇ ਵੱਜੀ ਜਾਂਦੇ। ਤੈਨੂੰ ਦੱਸ ਦਿੰਦਾ ਮੈਨੂੰ ਉੱਥੇ ਲਿਆਉਂਦਾ ਮੈਂ। ਕਿੰਨੇ ਕਬੂਤਰਾਂ ਰੰਗ ਲਾਉਣਾ ਬਈ?
ਤਿੰਨਾਂ ਦੇ ਲਾਉਣਾ।
ਔਰਲੇ ਤਿੰਨਾਂ ਦੇ?
ਹਾਂ, ਉਹ ਤਾਂ ਬਾਜੀ ਵਾਲਾ ਹੀ ਹੈ।
ਕਿਹੜਾ ਟੂਸਿਆਂ ਵਾਲਾ?
ਹਾਂ।
ਅੱਛਾ, ਕਿੱਦੇ ਕਿਹੜੇ ਕਦੇ ਗੋਸ਼ਾ ਬਈ?
ਕੱਲ
ਕੱਲ ਨੂੰ ਗੇੜੇ ਤੇ ਕੱਲ ਨੂੰ ਦਿਖਾਵਾਂਗੇ ਪੂਰਾ। ਫਿਰ ਮੈਂ ਇੱਥੇ ਆਉਂ ਤੇਰੇ ਸਾਰਾ ਦਿਨ ਗੇੜੇ ਗੁੜੇ ਪਾਵਾਂਗੇ ਇਹਦੇ।
ਕੱਲ ਗੇੜੇ ਦੇ ਬਾਈ।
ਕੱਲ ਨੂੰ ਗੇੜੇ ਆ। ਤੇ ਬਾਜੀ ਕਿੰਨੀ ਤਰੀਕ ਦੀ ਹੈ?
ਬਾਜੀ ਹੈ ਅਠਾਈ ਤਰੀਕ ਦੀ।
ਕਿਹੜੇ ਥਾਂ ਦੀ? ਬੀਬੀ ਵਾਲਾ ਅਲੂਲ ਬਾਈ ਹੈ,
ਲੂਲ ਬਾਈ ਜੀ। ਹਾਂਜੀ।
ਠੀਕ ਹੈ। ਫੇਰ ਤਾਂ ਕੰਮ ਨੇੜੇ ਹੀ ਆ ਗਿਆ। ਤੇ ਉੱਥੇ ਜਿਹੜੀ ਆਪਣੀ ਗਿਲਜੀ ਵਾਲੀ ਸੀ ਉਹ ਕੈਨਸਲ ਕਰਤਾ ਕੰਮ?
ਗਿੱਲ ਚਲੇ ਕੈਂਸਲ ਕਰਤਾ, ਵਾਟ ਆ ਗਈ ਇੱਕ ਵੀ ਨੇੜੇ ਆ ਗਈ ਬਾਜੀ।
ਹਾਂ, ਅੱਛਾ, ਹਾਂ ਹਾਂ
ਇੱਕ ਡਾਈਆਂ ਘੱਟ ਬਣਦੀਆਂ, ਹੁਣ ਡਾਈਆਂ ਬਣ ਜਾਣੀਆਂ।
ਹਾਂ। ਅੱਜ ਕਿੰਨੇ ਡਾਈ ਪਏ? ਨਵੇਂ ਡਾਏ ਗਏ
ਨਾ ਉਹ ਬੈਠੇ ਦੋਨਾਂ ਦੇ।
ਕੋਲੇ ਭਾਈ ਮੈਨੂੰ ਬੁੱਕ
ਜਮਾ ਰੰਗ ਤੇ ਨਾ ਇੱਕ ਪਰੇ ਬੈਠਾ ਮਾੜਾ ਆ ਦੇਖੋ ਥੱਲੋਂ ਦੀ ਬੈਠਾ ਦੀ ਸੀ।
ਬੁੱਕਲ ਜੀ, ਬੁੱਕਲ ਜੀ ਭਾਈ ਸਾਰੇ ਜਮਾ ਨਾ
ਕੋਲੇ ਹੀ ਆ, ਦੂਰ ਨਹੀਂ ਜਾਂਦੇ ਛਾਵੇਂ।
ਦੋਨੇ ਹੀ ਆ। ਚੱਲ ਸਹੀ ਹੈ, ਕਹੋ ਬੈਠਾ ਪਰੇ ਵਿਰਲੀ ਜੀ ਨਾ।
ਉੱਪਰ
ਚੱਲ ਫਿਰ ਲਾਈਏ ਰੰਗ। ਕੀ ਕੀ ਰੰਗ ਲਾਉਣਾ ਨੇ ਬਈ? ਇਹ ਨਵੇਂ ਆਗੇ?
ਅਜੇ ਤਾਂ ਉਹ ਨਹੀਂ ਨਹੀਂ ਉੜਦੇ ਆ ਤਾਂ
ਅੱਛਾ, ਉੜਦੇ ਆ।
ਰੰਗ ਨਹੀਂ ਲਾਇਆ
ਰੰਗ ਕੀ ਕੀ ਲਾਉਣਾ ਇਹਦੇ?
ਇਹਦਾ ਤਾਂ ਬਸ ਉਹੀ ਕੁਛ ਗੂੜਾ ਹੀ ਕਰਨਾ ਇਹਦਾ, ਹਰਾ ਕਰਕੇ ਗੂੜਾ ਤੇ ਐ ਦਸ ਬਦਾਮ ਖਿੱਚ ਕੇ ਕੀ ਜੱਜਮੈਂਟ ਹੈ ਰੇ ਕਬੂਤਰ ਤੇ।
ਭੈੜੇ ਆ ਬਈ ਤੇਰੇ ਪੁੱਤ। ਤੂੰ ਵੀ ਭੈੜਾ ਐ ਤੇ ਇਹ ਵੀ ਗਾਂ ਭੈੜੇ ਐ। ਜਦੋਂ ਭੈੜੇ ਜੇ ਭੈੜਾ ਕੰਮ ਹੋਇਆ ਨਾ, ਉਦੋਂ ਫਿਰ ਭੈੜਾ ਹੀ ਹੁੰਦਾ ਹੁੰਦਾ। ਇਹਦਾ ਰੰਗ ਗੂੜਾ ਕਰਨਾ ਹੁਣ।
ਰੰਗ ਗੂੜਾ ਕਰਕੇ।
ਚੱਲ ਕਰ ਦੇ। ਗੇੜੇ ਨੇ ਕਬੂਤਰ ਰੰਗ ਕਰਤਾ ਗੂੜਾ, ਗੁਲਾਬੀ ਟੂਸੇ ਤੇ ਹਰੀ ਟੌਰੀ, ਪੂਰਾ ਫੁੱਲ ਰੰਗ ਲਾਉਂਦਾ ਕੁਛ ਆ। ਸਾਡੇ ਹੁੰਦੇ ਟੂਸੇ ਐਡੇ ਕੁ ਬਸ, ਇੰਨੇ ਕੁ ਟੂਸੇ ਨਹੀਂ, ਹਰੇ ਨਿੱਕੇ ਨਿੱਕੇ ਟੂਸੀਆਂ ਆਈਆਂ।
ਹਾਂ ਇਹ
ਇਹ ਤਾਂ ਅੱਧਾ ਅੱਧਾ ਪੱਲਾ ਕਰੀ ਪਿਆ, ਇੱਧਰਲਾ ਵੀ ਤੇ ਉੱਧਰਲਾ ਵੀ, ਤੇ ਹਰੀ ਟੌਰੀ। ਤੇ ਬਸ ਇਹਨਾਂ ਦੇ ਰੰਗ ਕਿਵੇਂ ਲਾਉਣਾ ਏ?
ਇੱਕ ਦੇ ਹਰੇ ਟੂਸੇ ਤੇ ਇੱਕ ਦੀ ਲਾਲ ਟੌਰੀ ਤੇ ਹਰਾ ਟੂਸਾ।
ਠੀਕ ਹੈ, ਇਹ ਰੰਗ ਲਾਉਣੇ ਦੋਨਾਂ ਦੇ, ਬਸ ਆਹ ਦੋਵਾਂ ਦੇ ਲਾਉਣੇ ਆ। ਤੇ ਪਰਲੇ ਕਿਵੇਂ ਬੈਠੇ ਬਾਹਰ?
ਉਹ ਕਬੂਤਰ ਖੁੱਡਾ ਦੋ ਹੈ ਤੇ ਉਹ ਦਾਣਿਆਂ ਖਾਤਰ ਹੈ ਵੀ ਉਹ ਦੂਜੇ ਦਾਣੇ ਖਾਈ ਜਾਂਦੇ ਆ।
ਅੱਛਾ ਵੀਰੇ ਨੂੰ ਬਾਹਰ ਕੱਢ ਤੇ ਨਾ।
ਇਹਨਾਂ ਨੂੰ ਬਾਹਰ ਹੈ, ਇਹਨਾਂ ਨੂੰ ਬਦਾਮ ਪਾਏ ਆ ਸਾਢੇ ਸੱਤ ਦੇ ਤੇ ਇਹਨਾਂ ਦਾ ਕੰਮ ਫੁੱਲ।
ਠੀਕ ਹੈ, ਠੀਕ ਹੈ। ਹੂੰ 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 ਓਕੇ ਹੈ ਜੀ।
ਉਹ ਦਾਣੇ ਖਾ ਰਹੇ ਆ, ਫਿਰ ਚੱਕਦਾ ਇਹ ਦਾਣੇ ਤੇ ਅੰਦਰ ਛੱਡ ਦਾਂਗੇ ਇਹਨਾਂ ਨੂੰ।
ਬਸ ਹੁਣ ਤੇਰੇ ਕੋਲ ਵੈਸੇ ਐਂਟਰੀਆਂ ਤੇਰੇ ਕੋਲ ਕਿੰਨੀਆਂ ਤੇਰੇ ਕੋਲ ਕੁਛ ਆਏ
ਕੋਈ ਐਂਟਰੀ ਨਹੀਂ ਮੇਰੇ ਕੋਲ
ਵੀ ਖੁੱਲੀਆਂ ਦੀ ਖੇਡਦਾ ਆਪਣੇ
ਖੁੱਲੇ, ਇਕੱਲੀ ਆਪਣੀ ਐਂਟਰੀ ਆ, ਦਾਣੇ ਕੇ ਚੱਕ ਲਾ।
ਦਾਨੇ ਕੇ ਚੱਕ, ਕੋਈ ਗੱਲ ਨਹੀਂ ਹੈਗੇ ਤੇਰੇ ਨਾਲ, ਡਰੀ ਨਾ ਤੂੰ। ਪਰ ਕ- ਇੱਕ ਗੱਲ ਹੈ, ਕੱਲੀਆਂ ਗਾਲਾਂ ਦਿਆ ਕਰ ਸਾਨੂੰ, ਬਾਕੀ ਕੰਮ ਠੀਕ ਹੈ। ਇਹ ਨਾ ਵੀ ਕਰਦਾ ਏ ਇਹ ਮਗਰੋਂ ਤਿੰਨ ਕੁ ਵਜੇ ਜਾ ਕੇ, ਦੋ ਕੁ ਤਿੰਨ ਵਜੇ ਜਾ ਕੇ ਤੇ ਦਿੰਦਾ ਮੰਜਣ ਸਾਨੂੰ ਇਹ, ਬਸ ਇਹਦਾ ਬਲੱਡ ਜਿਹਾ ਵਾਹ ਜਾਂਦਾ ਦੁਬਾਰਾ ਦਿੰਦਾ ਨੂੰ ਗਾਲਾਂ ਮੁੜ ਕੇ, ਭਾਵੇਂ ਬੈਠੇ ਨੂੰ ਤੁਸੀਂ ਐਂ ਕਰ ਲਓ, ਇਉਂ ਕਰ ਲਓ।
ਆ ਵੇਖ
ਚੱਲ ਫਿਰ ਰੰਗ ਸੁਕਾ ਤੇ ਲਾਈਕ ਦੂਜਿਆਂ ਦੇ ਵੀ ਯਾਰ। ਲੈ ਗੁਜਾ ਜੀ, ਕਰਾਓ ਸ਼ੌਂਕ ਕਬੂਤਰਾਂ ਦਾ ਆ ਜਾਂਦਾ।
ਵੇਖੋ ਜੀ।
ਲਓ ਜੀ, ਲਓ ਜੀ, ਕਰ ਲਓ ਕੋਈ ਦੇ ਕਬੂਤਰਾਂ ਦਾ ਸ਼ੌਂਕ ਸਾਰਿਆਂ ਦਾ। ਕੱਲੇ ਕੱਲੇ ਆਪ ਹੀ ਦੇਖ ਲਓ, ਸਾਡੇ ਕੋਲ ਇੰਨਾ ਟਾਈਮ ਨਹੀਂ ਵੀ ਕਦੇ ਕਦੇ ਦੱਸ ਸਕੇ ਕਿ ਨਹੀਂ। ਦਰਾ ਬੈਠੇ ਦੋ ਬੱਚੇ ਵੀ ਕਢਾਈ ਪਏ ਤੇਰੇ। ਹੂੰ, ਬੱਚੇ ਨਾਲ ਦੀਆਂ ਫਿਰ ਚਾਲੂ ਰੱਖਦਾ ਹੀ ਆ ਤੂੰ, ਨਾਲ ਦੀ ਚਾਲੂ ਰੱਖਦਾ ਹੀ ਹੈ,
ਬੱਚੇ ਹਾਂ ਡਾਵਾਂਗੇ, ਬੱਚੇ ਗਰਮੀ ਡਾਵਾਂਗੇ, ਬੱਚੇ ਘੱਟ ਬੰਦ ਬੈਰੀ ਵਾਲੇ ਨਜਾਇਜ਼ ਲੱਗੀ ਚੱਕ ਕੇ।
ਨਾਲ ਦੀ ਕਢਾਈ ਜਾਂਦਾ ਚੋਬਰ, ਬੰਦ ਬੁੰਦ ਨਹੀਂ ਕਰਦਾ ਕੰਮ ਇਹ। ਦਾਣੇ ਖਾ ਲਏ ਇਹਨਾਂ ਨੇ ਹੁਣ ਠੀਕ ਲੈ ਫਿਰ ਪੇੜ ਦੇ।
ਹਾਂ ਖਾ ਲੈ ਦਾਣੇ, ਦਾਣੇ ਇੱਕ ਟਾਈਮ ਹੀ ਹੁੰਦੇ ਇਹਨਾਂ ਨੂੰ ਬਸ
ਅੱਛਾ, ਇੱਕ ਟਾਈਮ ਹੀ ਹੁੰਦਾ ਨੇ। ਆ ਜਾ ਫਿਰ ਰੰਗ ਲਾਈ।
ਛੱਡਣੇ ਆ ਉਦੋਂ ਬਾਅਦ ਬਸ। ਹਾਂ ਇਹ ਜੀ ਮਾਰਿਆ ਕਿਹੜਾ ਬੈਠਾ ਖਾ ਲਾ ਭਲਾ ਚੱਕ ਕੇ
ਹਾਂ, ਬਿੱਠਾਂ ਵੇਖੋ ਘੋਟ ਦੇ ਕਬੂਤਰਾਂ ਦੀਆਂ, ਇਹ ਆਏ ਘਿਓ ਵਰਗੀਆਂ ਜਮਾ, ਘਿਓ ਵਰਗੀਆਂ।
ਘਿਓ ਵਰਗੇ ਆ।
ਦੇਸੀ ਘਿਓ ਨਹੀਂ ਜਿਵੇਂ ਇਹ ਗਾਂ ਦਾ ਘਿਓ ਨਹੀਂ ਖੱਟਾ ਜਿਹਾ, ਉਹ ਥੋੜ ਦਾ ਕੰਮ ਮਿਲਦਾ। ਲੈ ਫਿਰ ਕੱਢ ਕੱਢ ਦਿਖਾ, ਕੱਢੇਗਾ ਹੁਣ।
ਆ ਕੱਢਣਾ ਹਰੇ ਟੂਸੇ ਕਰਨੇ।
ਹਰੇ ਟੂਸੇ ਕਰਨੇ ਇਹਦੇ, ਬਸ ਟਾਈਮ ਲੈਪਸ ਲਾਉਣੇ ਕਰਿਆ ਤੈਨੂੰ।
ਜੀ। ਇਹਦੇ ਕਰਤੇ ਦੋਨੇ ਹਰੇ ਟੂਸੇ। ਆਹ ਹੁਣ ਰੰਗ ਲੈ ਗਿਆ ਇੱਥੇ ਨਾ, ਲਾ ਦੇ ਬੜੇ ਤੋਂ ਪਹਿਲਾਂ ਕੇ ਦੋਨੇ ਹਰੇ ਟੂਸੇ ਆ, ਡੱਕਾ ਜਿਹਾ ਲਿਬੜੇ ਹੋਊਗਾ।
ਲਵਾ ਦੇ।
ਮਾੜਾ ਮਾੜਾ ਜਿਹਾ ਮਾਰ ਦੇਣੇ ਤੇ ਯਾਰ, ਮਾੜੀ ਵਿਰਲ ਪਾਈ ਐਂ ਰਲਦਾ ਮਿਲਦਾ ਹੋ ਜੂਗਾ। ਬਸ ਸੈੱਟ ਹੈ। ਇਹਦੇ ਕਰਤੇ ਦੋਨੇ ਹਰੇ ਟੂਸੇ ਤੇ ਉਹਦੇ ਕਰਨਾ ਹੈਗਾ ਹਰਾ ਟੂਸਾ ਤੇ ਗੁਲਾਬੀ ਟੌਰੀ
ਪੂਛ ਹੀ ਕਰਾਂਗੇ ਬਸ।
ਕੱਲੀ।
ਹਾਂ, ਪੂਛ ਤੇ ਇੱਕ ਹਰਾ ਟੂਸਾ।
ਹਾਂ, ਹਰਾ ਟੂਸਾ ਤੇ ਪੂਛ ਇਸ ਦਾ, ਇਹ ਵਾਲੇ ਜਾਨਵਰ ਕਾ। ਬਸ ਘਾ ਲੈਂਦੇ ਗੋਸ਼ ਨੂੰ ਤੇ ਉਹਦੇ ਵੀ ਲਾਉਣੇ ਆ। ਬਲਣ ਕੱਢ ਲਗੇ ਤੁਹਾਡਾ ਪੁੱਤ, ਐ ਨਾ ਕਰੋ।
ਆ ਲਾਂਡੇ ਦੀ ਬਣਾ ਲਾ ਆਂਡਾ।
ਇਹ ਕੀ ਕਰਦੇ ਹੋ ਜੀ ਕੁਛ ਜੀ?
ਇਹ ਡੋਰ ਲਾਉਣੇ ਨੇ, ਧੁੱਪ ਲੱਗ ਜੂ, ਨਾਲ ਅੱਡੇ ਲੱਗ ਜੂਗੀ, ਨਾਲੇ ਕਬੂਤਰ ਆ ਜਾਣਗੇ।
ਇਹਦਾ ਕੰਮ ਦੋ ਦੋ ਕਰਦਾ। ਨਾਲੇ ਆ ਕਬੂਤਰ ਬੈਠਾ ਗੋਸ਼ੇ ਨਿੰਮ ਚ ਵੜੇ, ਇੱਕ ਤਾਂ ਤਾਂ ਬੈਠਾ ਤੇ ਇੱਕ ਮੈਂ ਥੱਲੇ ਬੈਠਾ ਉਹਦੇ ਨਾ, ਉਹ ਬੈਠਾ ਇੱਕ ਤਾਂ ਬੈਠਾ, ਇੱਕ ਉਹ ਬੈਠਾ ਵਿਰਲ ਵੇਚਦੀ ਦਿੰਦਾ ਮਾੜਾ ਜਿਹਾ। ਲੈ ਵੀ ਦੋ ਦੋ ਕੰਮ ਕਰਦਾ, ਨਾਲੇ ਧੁੱਪ ਲਵਾਉਂਦਾ, ਨਾਲੇ ਕਬੂਤਰਾਂ ਨੂੰ ਚੱਸ ਦਿਖਾਉਂਦਾ। ਇਧਰ ਗਲੋਟ ਨੇ ਮੈਨੂੰ ਨਾ ਗਿਫਟ ਕਰਿਆ ਆਂਡਾ, ਉਹ ਹੀ ਫੋਕਾ, ਕਹਿੰਦਾ ਵੀ ਇਹ ਤੇਰੇ ਕੰਮ ਆਊਗਾ ਫੋਕਾ ਆਂਡਾ।
ਆ ਫਿੱਕੀਆਂ ਖੱਟੀਆਂ ਹਰੇ ਟੂਸੇ ਲਾ ਮਾਰਦਾ ਨਾ।
ਹਾਂ, ਕੀ ਖੱਟੀਆਂ ਸੀ ਨਾ, ਕਰੀਮੀ ਕਰੀਮੀ ਮਾਰਦਾ। ਚੱਲ ਕੱਢ ਇਹਨੂੰ ਵੀ ਤੇ ਲਾਈ ਕੇ ਰੰਗ ਦੇ।
ਇਹ ਤਾਂ ਸਿਆਣਾ।
ਆ ਭਾਈ ਗੁਲਾਬੀ ਫੂੰਜਾ ਤੇ ਹਰਾ ਟੂਸਾ। ਹੁਣ ਗੋਸ਼ ਐਂ ਦੱਸ ਵੀ ਕਿਹੜਾ ਕਿਹੜੇ ਪਿੰਡ ਛੱਡਣਾ ਤੇ ਕਿਹਦਾ ਕੀ ਕੁਛ ਹੈ, ਸਿੱਧੇ ਹਿਸਾਬ।
ਹੂੰ ਘਰ ਦੇ ਕਬੂਤਰਾਂ ਦੇ ਪੱਠੇ ਆ ਸਾਰੇ।
ਘਰ ਦੇ ਕਬੂਤਰਾਂ ਦੇ ਪੱਠੇ ਆ।
ਆਹ ਤਾਂ ਬੱਚੇ ਕਢਾ ਕੇ ਛੱਡਣਾ ਹਰੇ ਟੂਸਿਆਂ ਵਾਲਾ ਤਾਂ ਬੱਚੇ ਵੀ ਕੱਢੇ ਨੇ।
ਕਿਹੜਾ? ਹਰੇ।
ਇਹਦੀ ਪੱਠੀ ਹੈ, ਇਹਦੀ ਇਹਦੀ ਕੁੜੀ ਆਓ ਬੈਠੀ।
ਅੱਛਾ, ਆ
ਆਹ ਹਰੀ ਗੁਲਾਬੀ ਟੂਸੇ ਵਾਲੀ
ਆ ਬੈਠੀ ਵੀ ਇਹਦੀ ਪੱਠੀ
ਆਇਆ ਸ਼ਾਹ ਅੱਖਾਂ ਪੱਠਾ ਹੈ, ਇਹਦਾ ਘਰ ਖੁੱਡੇ 'ਚ ਬੈਠਾ ਮਾਂ ਪਿਓ।
ਪਿੱਛੇ ਦਾ ਖੁੱਡੇ 'ਚ ਬੈਠਾ ਹੈ।
ਇਹਦਾ ਵੀ ਮਾਂ ਪਿਓ ਖੁੱਡੇ 'ਚ ਬੈਠਾ ਹੈ।
ਕਿੰਨੇ ਕਬੂਤਰ ਕਾਇਮ ਆ ਤੇਰੇ ਕੋਲ ਹੁਣ ਸਾਰੇ ਜਿਹੜੇ ਛੱਡਨੇ ਬਾਜ਼ੀਆਂ ਬੂਜ਼ੀਆਂ ਵਾਸਤੇ ਵੀ ਹਾਂ ਕਹਿੰਦੇ ਆ ਜਾ?
ਦਸ ਕਬੂਤਰ ਹੀ ਹੈ।
ਦਸ ਕੁ ਹੈਗੇ ਆ।
ਹਾਂ,
ਇਹ ਆਪਣਾ ਉਹ ਛੱਡਣਾ ਆਪਾਂ ਲੂਲ ਬਾਈ ਹਨਾ ਅਠਾਈ ਤਰੀਕ ਨੂੰ, ਗੁਲਾਬੀ ਟੂਸੇ ਹਰੀ ਟੌਰੀ ਹਨਾ।
ਉਹ ਹਾਂ, ਅਠਾਈ ਤਰੀਕ ਨੂੰ। ਹਾਂ, ਇੱਕ ਆ ਉੱਡਿਆ।
ਇੱਕ ਆ ਉੱਡਿਆ ਕਬੂਤਰ, ਨਿੰਮ ਤੋਂ ਉੱਡ ਕੇ ਆਇਆ ਨਾ ਇਹ, ਕੋਲੋਂ ਉੱਡ ਕੇ ਆਇਆ। ਐ ਛਿੱਲਿਆ ਕੀ ਪਿਆ ਮਗਰੋਂ ਇਹ ਫੰਗ ਫੁੰਗ ਜੀ?
ਫਾਂਗੇ ਦਾ ਸੋ ਪੂਛ ਨਹੀਂ ਕੱਟੀ ਮੈਂ ਉੱਤੋਂ ਧਾਰ ਲੈਂਦਾ ਇਹ।
ਬਾਲਾ ਇਹਨੂੰ, ਬਾਲਾ ਬਾਲਾ। ਲਓ ਵੀ ਆਹ ਕਬੂਤਰ ਜਿਹੜਾ ਕੱਲ ਨੂੰ ਇਹਦੇ ਕਬੂਤਰ ਦੇ ਗੇੜੇ ਆ ਨਾ, ਗੁਲਾਬੀ ਟੂਸੇ ਤੇ ਹਰੀ ਟੌਰੀ ਸ਼ਾਹ ਅੱਖੇ ਦੇ, ਇਹਦੇ ਗੇੜੇ ਆ ਕੱਲ ਨੂੰ। ਲੈ ਵੀ ਆਹ ਆ ਗਿਆ ਕਬੂਤਰ ਗੋਸ਼ੇ ਦਾ ਵੀ। ਨਿੰਮ ਚ ਇੱਕ ਤਾਂ ਬੈਠਾ ਨਿੰਮ ਚ, ਇਹ ਆਊ ਬੈਠਾ ਸਾਹਮਣੇ। ਇੱਥੇ ਦਿਸ ਗਿਆ ਕਿ ਨਹੀਂ ਸਰੀ? ਕਿੱਥੇ ਸੀਗਾ? ਵਿੱਚ ਹੀ ਆ ਯਾਰ, ਦਿਖਿਆ ਨੀ ਮੈਨੂੰ ਤਾਂ।
ਆਇਆ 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 ਆਇਆ।
ਆਹ ਗੋਸ਼ਾ ਬਾਈ ਦਾ ਕਬੂਤਰ ਆ ਉਹਦਾ। ਆ ਵੀ ਆਉਣ ਵਾਲਾ ਇਹ ਵੀ ਮੈਂ ਚੱਲ ਦਿਖਾ ਇਹਦੇ ਹੁਣ ਇੱਦੀ ਲੱਗਦੇ ਹੱਥ। ਟਾਂਗੀ ਬਾਹਲੀ ਲੰਮੀ, ਇੱਕ ਤਾਂ ਟਾਂਗੀ ਛੋਟੀ ਕਰਨ ਵਾਲੀ ਥੋੜੀ ਜਿਹੀ, ਇੱਕ ਤਾਂ ਪੈਰਾਂ 'ਚ ਲੱਗ ਜਾ ਕੇ ਬਾਈ ਜਾਂਦਾ ਉਸਤਾਦ ਜੀ। ਕਾਲਾ ਕੀ ਆ ਕਿ ਖੜੀ ਤੇ ਆਉਂਦਾ ਹੀ ਹੈ, ਬੈਠੀ ਤੇ ਆਉਂਦਾ ਲੱਗਿਆ ਦੀ।
ਪਹਿਲਾਂ ਭੜਕਾਏ ਤੋਂ ਮੈਂ ਹੁਣ ਨਹੀਂ ਆਉਂਦਾ।
ਅੱਛਾ, ਹੁਣ ਆਉਂਦਾ ਨਹੀਂ, ਇਹ ਤਾਂ ਨੂੰ ਜਾਣ ਲੱਗ ਗਿਆ ਹੁਣ। ਆਊ ਆ ਕੀ ਆ ਜੇ
ਇੱਧਰ ਹੀ ਵਿਹਲਾ ਨਹੀਂ।
ਲਾ ਕੇ ਰੱਖ ਦੇ। ਲੈ ਵੀ ਠੀਕ ਆ, ਓਕੇ ਕੰਮ ਹੁਣ
ਹਾਂ, ਰੰਗ ਸਹੀ ਹੈ ਸਾਰਾ।
ਨਿਬੜ ਗਿਆ ਕੰਮ ਹੁਣ ਆਪਣਾ।
ਜਾਣਾ।
ਬਸ ਚੱਲ ਫਿਰ ਮੈਂ ਵੀ ਚੱਲਦਾ ਹੁਣ ਯਾਰ। ਓਕੇ, ਬਾਏ ਬਾਏ ਫਿਰ।
ਓਕੇ, ਗੁੱਡ ਨਾਈਟ, ਧੰਨਵਾਦ ਤੁਹਾਡਾ।
ਹਾਂ, ਗੁੱਡ ਨਾਈਟ, ਠੀਕ ਹੈ, ਧੰਨਵਾਦ, welcome.
ਅਠਾਈ ਨੂੰ ਆ ਜਾਓ, ਪੌਣੇ ਸੱਤ ਚੱਲਾਂਗੇ।
ਬਸ ਤੇਰੇ ਨਾਲ ਮੈਂ ਹੀ ਚੱਲੂੰਗਾ, ਉਹ ਫਿਰ ਮੈਨੂੰ ਤਾਂ ਜਾਣਾ ਪੈਂਦਾ, ਮੇਰੇ ਬਿਨਾਂ ਤਾਂ ਤੂੰ ਦਾਲ ਨਹੀਂ ਵੱਜਣਾ ਤਾਂ ਪਾਣੀ ਦਿੱਤਾ ਜਾਣਾ।
ਇਹ ਗੱਲ ਤਾਂ ਹੈ।
ਬਾਕੀ ਹੁਣ ਤੁਹਾਨੂੰ ਇੱਕ ਤਾਂ ਪਤਾ ਘੱਟ ਆ ਕਬੂਤਰਾਂ ਬਾਰੇ, ਮੈਨੂੰ ਨੌਲੇਜ ਹੈਗੀ ਬਾਹਲੀ ਨਜਾਇਜ਼, ਤੇ ਪਰ ਮੈਨੂੰ ਆਪ ਨੂੰ ਜਾਣਾ ਪਊ ਨਾਲ ਤੁਹਾਡੇ। ਚਲੋ ਚੱਲੀਏ ਬਾਬਿਓ। ਲੱਗਦਾ ਗਿਫਟ ਵੀ ਮਿਲ ਚੁੱਕਿਆ ਜੀ ਆਪਾਂ ਨੂੰ, ਆਂਡਾ ਉਹ ਵੀ ਫੋਕਾ ਮਿਲ ਚੁੱਕਿਆ। ਇਹ ਕਹਿੰਦਾ ਵੀ ਮੇਰੇ ਕਬੂਤਰ ਇਹ ਫੋਕੇ ਫਾਕੇ ਜਿਹੇ ਫਾੜੇ ਦੇ ਬੱਚੇ ਬਣ ਜਾਂਦੇ ਕਹਿੰਦਾ। ਤੇ ਇਹ ਆਪਾਂ ਨੂੰ ਧੰਨਵਾਦ ਬਹੁਤ ਬਹੁਤ ਗੋਸੇ ਮਾਨ ਵਾਲੇ ਦਾ ਹੈ
ਹੱਡੀਆਂ ਇੱਧਰਲੇ ਪਾਸੇ ਕੱਢ ਕੇ ਹੱਡੀਆਂ ਵੱਡੇ।
ਜੀ। ਰੰਗ ਰੁੰਗ ਲਾ ਕੇ ਹੁਣ ਚੱਲਦੇ ਆਂ ਘਰ ਨੂੰ, ਕਰਾਂ ਨਹਾ ਨੂਹ ਕੇ ਆਵਾਂਗੇ ਫਿਰ ਦੋ ਢਾਈ ਵਜੇ ਨੂੰ ਸ਼ਾਮ ਨੂੰ ਹੁਣ ਆਪਾਂ। ਤੇ ਆਂਡਾ ਚੱਕ ਲਿਆ ਤੇ ਇਹ ਤਾਂ ਬਸ ਬਹਾਨੇ ਦੇ ਰਾਹ ਜਾਂਦੇ ਆਪਾਂ, ਕੋਈ ਫੋਕਾ ਕੇ ਕੰਮ ਹੁੰਦਾ ਨਹੀਂ ਆਪਣੇ, ਤੇ ਚੱਲ ਕੇ ਨਹਾਉਣੇ ਧੋਣੇ ਆਪਾਂ ਨਾ ਜੀ। ਤੇ ਨਹਾ ਧੋ ਕੇ ਫਰੈਸ਼ ਹੋ ਕੇ ਰੋਟੀ ਪਾਣੀ ਖਾ ਕੇ ਹੁਣ ਚੱਲਦੇ ਆਂਗੇ ਆਪਾਂ ਮਨਪ੍ਰੀਤ ਕੋਲੇ, ਤੇ ਚੱਲ ਕੇ ਕਰਦੇ ਤੁਹਾਡੇ ਨਾਲ ਸ਼ੇਅਰ ਆਪਾਂ। ਲਓ ਜੀ, ਤੇ ਆਏ ਸੀਗੇ ਇੱਧਰ ਮਨਪ੍ਰੀਤ ਹੋਣਾਂ ਕੋਲੇ, ਤੇ ਉਹ ਦੋਨੇ ਚੋਬਰ ਗਏ ਆ ਇੱਥੇ ਮੁਕਤਸਰ, ਤੇ ਮੈਂ ਕਿਹਾ ਚੱਲ ਇੱਥੇ ਇਕੱਲਾ ਮੈਂ ਕਰੂੰਗਾ, ਤੇ ਮੈਂ ਵੀ ਹੁਣ ਘਰੇ ਹੀ ਜਾਣਾ ਫਿਰ, ਜਾਂ ਖੇਤ ਕੋਈ ਚੱਲੇ ਆਉਣੇ ਆ, ਉਹ ਤਾਂ ਹੱਲ ਹੀ ਨਹੀਂ ਨਾ। ਚਲੋ ਫਿਰ ਚੱਲ ਗਏ ਬਾਬੇ। ਇਹਦਾ ਚਲਾ ਲਿਓ ਖੜਾ ਸਾਡਾ ਲਿਓ। ਓ ਬੇਟੇ, ਬੇਟੇ ਲਿਓ। ਓਕੇ। ਲਓ ਜੀ, ਮੇਰਾ ਵੀ ਜੀ ਲੱਗਾ ਘਰੇ ਇਕੱਲੇ ਦਾ, ਤੇ ਮੈਂ ਘਰੋਂ ਚਾਬੀਆਂ ਚੱਕ ਕੇ ਗੇਟ ਦੀਆਂ ਤੇ ਮੈਂ ਆ ਕੇ ਮੈਂ ਇੱਥੇ ਬਹਿ ਨੇ ਘੰਟਾ ਘੜੀ। ਇੱਥੇ ਕੋਈ ਜਾਨਵਰ ਤਾਂ ਹੈ ਨਹੀਂ ਨਾ? ਹੈ ਨਹੀਂ ਜਾਨਵਰ ਇੱਥੇ। ਚਲੋ ਆਪਾਂ ਇੱਥੇ ਪੈਂਦੇ ਨੇ, ਬਹਿੰਦੇ ਆ, ਪੈਂਦੇ ਆ ਆਰਾਮ ਨਾਲ, ਤੇ ਇੰਨੇ ਕੀ ਉਹ ਆ ਜਾਣਗੇ ਅੱਧੇ ਘੰਟੇ ਘੰਟੇ ਤੱਕ ਨਾ ਮਨਪ੍ਰੀਤ ਵਰਗੇ ਵੀ, ਤੇ ਫੇਰ ਬਹਿਣੇ ਬਾਬੇ ਹਨਾ। ਕਿਰਾਂ ਪਾਈ ਕੇ ਰੈਸਟ ਕਰੀਏ ਕਿਰਾਂ। ਇਹ ਗਏ ਬਾਈ ਦੀ ਪੁੱਤ ਲਿਓ।
ਇੱਕ ਇਹ ਵਿਚਾਰਾ ਇਕੱਲਾ ਜੀਨ ਲਾਉਂਦਾ ਇੱਥੇ ਜੀ। ਹਾਂ ਪੁੱਤ, ਕੀ ਕਰ ਰਹੀ ਸੀਗੀ? ਤੇ ਕੌਣ ਮਾਰਦਾ ਸੀ? ਐ ਪੈਨੇ ਆ ਪੁੱਤ ਆਪਾਂ ਜੀ। ਬਾਬੇ ਹੁਣ ਚੱਲ ਪਏ ਘਰੇ ਆਪਾਂ, ਮਨਪ੍ਰੀਤ ਵਰਗੇ ਵੀ ਆ ਗਏ ਸੀ ਨਾ, ਤੇ ਗੱਲਾਂ ਬਾਤਾਂ ਕਰਕੇ ਬਹਿ ਕੇ ਬਸ, ਤੇ ਹੁਣ ਚੱਲਦੇ ਆਂ ਘਰ ਨੂੰ। ਤੇ ਅੱਜ ਬਾਜੀ ਛੱਡਣੀ ਆ, ਅੱਜ ਆਪ ਤੁਰ ਕੇ ਆਏ ਆ, ਉਹ ਥੋੜਾ ਜਿਹਾ ਫੋਨ ਫਾਨ ਚਾਹੀਦਾ ਜ਼ਰੂਰੀ ਉਹਨੂੰ। ਤੇ ਕੱਲ ਨੂੰ ਗੋਸ਼ੇ ਦੇ ਮਤਲਬ ਉੱਧਰ ਹੀ ਵਿਖਾ ਦਾਂਗੇ ਤੁਹਾਨੂੰ ਕਿਹੜੇ ਨੇ ਕਬੂਤਰ ਦੇ, ਕਿੰਨੇ ਵਜੇ ਉੱਡੇ ਆ, ਕਿੰਨੇ ਵਜੇ ਉਡਾਇਆ ਉਹਨੇ ਤੇ ਕਿੰਨੇ ਵਜੇ ਬੈਠਾ ਸਾਰਾ ਹਨਾ, ਵੀ ਕੀ ਹਿਸਾਬ ਕਿਤਾਬ ਆ। ਤੇ ਅਠਾਈ ਨੂੰ ਤੁਹਾਨੂੰ ਬਾਕੀ ਬਾਜੀ ਵੀ ਦਿਖਾਵਾਂਗੇ ਅਠਾਈ ਤਰੀਕ ਨੂੰ ਹਨਾ, ਵੀ ਕੀ ਬਣਦਾ ਲੂਲ ਬਾਈ ਪਿੰਡ ਪਹਿਲੀ ਬਾਜੀ। ਤੇ ਚਲੋ ਫਿਰ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਰੱਬ ਰਾਖਾ।